ਪੰਜਾਬੀ ਵਿਰਸਾ ਤੇ ਪੰਜਾਬੀ ਸੱਭਿਆਚਾਰ ਪੂਰਾ ਰੇਹੜੀ ਦੇ ਉੱਪਰ ਸਜਾਇਆ ਹੋਇਆ ਹੈ। ਕਿਸਾਨੀ ਝੰਡੇ ਤੋਂ ਸ਼ੁਰੂਆਤ ਕਰਦੇ ਹਾਂ। ਇਸ ਵੀਰ ਨੇ ਮੋਟਰਸਾਈਕਲ ਜਿਹੜੀ ਰੇਹੜੀ ਸਜਾਈ ਹੋਈ ਆ, ਝੰਡਾ ਸਜਾਇਆ ਹੋਇਆ ਪਹਿਲਾਂ, ਫਿਰ ਪੰਜਾਬ ਦਾ ਪੂਰਾ ਮੈਪ ਬਣਾਇਆ ਹੋਇਆ ਤੇ ਪੰਜਾਬੀ ਵਿਰਸੇ ਤੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰੇਹੜੀ ਤੇ ਸਜਾਈਆਂ ਹੋਈਆਂ ਨੇ। ਬੜੀ ਵਧੀਆ ਚੀਜ਼ ਬਣਾਈ ਹੋਈ ਆ, ਜ਼ਿਆਦਾਤਰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ ਅੱਜ ਕੱਲ੍ਹ। ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ ਹੈ?
ਮਨ 'ਚ ਭਾਜੀ ਵਿਚਾਰ ਆਪਾਂ ਪੰਜਾਬ ਦੀ ਧਰਤੀ ਤੇ ਜੰਮਪਲ ਆ, ਜੋ ਆਪਾਂ ਭਾਜੀ ਇਹ ਚੀਜ਼ਾਂ ਲਾਈਆਂ ਪੰਜਾਬੀ ਪਿਛੋਕੜ ਲੋਕ ਭੁੱਲ ਚੁੱਕੇ ਆ।
ਜੀ।
ਇਹ ਆਪਣਾ ਲਾਉਣ ਦਾ ਮਕਸਦ ਇਹੀ ਆ ਭਾਜੀ, ਇਹਨੂੰ ਕੋਈ ਵੇਖੇ ਵੀ ਪੁਰਾਣਾ ਵੇਲਾ ਚੇਤਾ ਕਰੇ ਭਾਜੀ ਆਪਾਂ ਤਾਂ।
ਪਿੰਡਾਂ ਦੇ ਪੁਰਾਣੇ ਬਜ਼ੁਰਗ ਹੀ ਤੁਹਾਡੇ ਨਾਲ ਜੁੜਦੇ ਨੇ ਜਾਂ ਨੌਜਵਾਨ ਪੀੜ੍ਹੀ ਵੀ ਇਸ ਨੂੰ ਪੂਰੇ ਉਤਾਵਲੇ ਹੋ ਕੇ ਸੁਣਦੀ ਹੈ, ਇਹਨਾਂ ਚੀਜ਼ਾਂ ਨੂੰ ਦੇਖਦੀ ਹੈ? ਪ- ਨੌਜਵਾਨ ਪੀੜ੍ਹੀ ਕਿੰਨਾ ਕੁ ਧਿਆਨ ਦਿੰਦੀ?
ਭਾਜੀ ਬਜ਼ੁਰਗ ਵੀ ਜੁੜਦੇ, ਨੌਜਵਾਨ ਪੀੜ੍ਹੀ ਵੀ ਜੁੜਦੀ ਆ।
ਹੂੰ।
ਆਪਾਂ ਨੂੰ ਫੋਨ ਲਾ ਕੇ ਭਾਈ ਸੱਦਦੇ, ਆਪਾਂ ਉਦੋਂ ਚੱਲ ਜਾਈਦਾ ਅਗਲੇ ਨੂੰ। ਆਪਾਂ ਨੂੰ ਹੁੰਦਾ ਵੀ ਮਾਂ ਤਾਂ ਅਗਲੇ ਨੂੰ ਫੋਨ ਲਾਇਆ ਵਾ, ਆਪਾਂ ਜ਼ਰੂਰ ਜਾਂਦੇ ਭਾਈ, ਆਪਣਾ ਕੰਮ ਵਿਗਾੜ ਕੇ ਵੀ ਜਾਈਦਾ ਭਾਜੀ।
ਇਹ ਡੱਬਾ ਜਿਹੜਾ ਲਾਇਆ, ਇਹਦੇ ਵਿੱਚ ਵੀ ਪੰਜਾਬ ਦਾ ਵਿਰਸਾ ਜਾਂ ਕੀ ਇਹਦੇ ਵਿੱਚ?
ਇਹਦੇ ਵਿੱਚ ਭ- ਭਾਜੀ ਉੱਤੇ ਰੱਖੇ ਆਪਣੇ ਲਵਕ ਆ, ਇਹਦਾ ਵੀ ਜਾਣੀ ਕਿ ਗੱਡੀ ਦਾ ਸਮਾਨ ਆ, ਉੱਤੇ ਆਪਾਂ ਲਗਾਇਆ ਭਾਜੀ ਸ਼ੌਂਕੀ ਜੱਟ।
ਹੂੰ। ਊੜਾ ਐੜਾ ਜਿਹੜਾ ਕਿ ਸਾਡੀ ਮਾਂ ਬੋਲੀ ਪੰਜਾਬੀ ਦੀ ਸ਼ੁਰੂਆਤ ਹੁੰਦੀ ਹੈ, ਪੈਂਤੀ ਅੱਖਰ ਨੇ ਊੜੇ ਐੜੇ ਦੇ ਵਿੱਚ, ਪਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ। ਕੀ ਦੱਸੋਗੇ ਇਸ ਬਾਰੇ ਤੁਸੀਂ?
ਇਹ ਜੋ ਪੈਂਤੀ ਅੱਖਰੀ ਲਿਖਾਈ ਭਾਜੀ ਆਪਾਂ ਗੁਰਮੁਖੀ ਜਿਹੜੀ ਲਿਖਾਈ ਆ, ਹੁਣ ਸਮੇਂ 'ਚ ਇਹ ਚੀਜ਼ਾਂ ਲੋਕ ਭੁੱਲ ਚੁੱਕੇ ਭਾਜੀ। ਹੁਣ ਏ ਬੀ ਸੀ ਚੱਲਦੀ, ਏ ਬੀ ਸੀ ਆਪਦੀ ਥਾਂ ਵਾ, ਪਰ ਪੰਜਾਬੀ ਗੁਰਮੁਖੀ ਆਪਦੀ ਥਾਂ। ਇਹ ਵੀ ਭਾਜੀ ਆਪਾਂ ਨੂੰ ਚਾਹੀਦੀ ਸਿੱਖਣੀ। ਹੁਣ ਆਪਣੀ ਨਵੀਂ ਜਨਰੇਸ਼ਨ ਨੂੰ ਊੜੇ ਐੜੇ ਬਾਰੇ ਨਹੀਂ ਪਤਾ ਭਾਜੀ ਬਹੁਤ ਜ਼ਿਆਦਾ।
ਲੈਪਟਾਪ ਆਏ ਨੇ, ਕੰਪਿਊਟਰ ਆਏ ਨੇ, ਬੱਚੇ ਪੜ੍ਹਾਈਆਂ ਉੱਤੇ ਸ਼ੁਰੂ ਹੋਈਆਂ ਨੇ। ਪੁਰਾਣੇ ਜ਼ਮਾਨਿਆਂ ਦੇ ਵਿੱਚ ਫੱਟੀ ਤੇ ਪੜ੍ਹਾਈਆਂ ਹੁੰਦੀਆਂ ਹੁੰਦੀਆਂ ਸੀ, ਊੜਾ ਐੜਾ ਲਿਖ ਲੈਣਾ, ਪੋਚ ਲੈਣਾ ਤੇ ਦੁਬਾਰਾ ਊੜਾ ਐੜਾ ਇਸ ਤੇ ਹੀ ਲਿਖ ਲੈਣਾ।
ਬਿਲਕੁਲ ਸਹੀ ਗੱਲ ਵੀਰ ਜੀ ਤੁਹਾਡੀ। ਇਹ ਆਪਾਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਹਾਂ, ਉਦੋਂ ਫੱਟੀਆਂ ਤੇ ਭਾਜੀ ਲਿਖਣਾ, ਮਟੇਣਾ, ਕਲਮ ਹੁੰਦੀ, ਕਲਮ ਨਾਲ ਲਿਖਣਾ, ਗਾਚੀ ਨਾਲ ਮਟੇਣਾ।
ਹੂੰ।
ਇਹਦਾ ਟ੍ਰੈਂਡ ਖਤਮ ਹੋ ਚੁੱਕਾ ਭਾਜੀ। ਇਹ ਵੀ ਸਪੈਸ਼ਲ ਫੱਟੀ ਆ ਭਾਰੇ ਤੋਂ ਲਾ- ਕਢਾ ਕੇ ਲਾਈ ਆ। ਇਹਦਾ ਲਾਉਣ ਦਾ ਮਕਸਦ ਇਹੀ ਆ ਵੀ ਇਹਨੂੰ ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ।
ਸੋਹਣੀ ਮਾਹੀਵਾਲ ਦੀ ਫੋਟੋ ਸਜਾਈ ਹੋਈ ਆ ਵੀਰ ਨੇ ਪਾਣੀ ਪਿਲਾਉਂਦੇ ਹੋਏ ਦੀ, ਤਾਂ ਇਹਦੇ ਬਾਰੇ ਜ਼ਰੂਰ ਦੱਸੋ, ਇਹ ਫੋਟੋ ਲਾਉਣ ਦਾ ਕੀ ਮਤਲਬ?
ਇਹਦਾ ਮਕਸਦ ਭਾਜੀ ਫੋਟੋ ਲਾਉਣ ਦਾ ਇਹੋ ਹੀ, ਉਦੋਂ ਪੁਰਾਣੀਆਂ ਖੂਹੀਆਂ ਹੀ ਹੁੰਦੀਆਂ ਸੀ, ਖੂਹੀਆਂ 'ਚ ਲੋਕ ਪਾਣੀ ਕੱਢਦੇ ਹੁੰਦੇ ਸੀ, ਇਕੱਠ ਹੁੰਦਾ ਸੀ।
ਜੀ। ਹੂੰ ਹੂੰ।
ਹੁਣ ਸਭ ਹਿਸਾਬ ਨਾਲ ਬਦਲ ਗਿਆ ਟ੍ਰੈਂਡ, ਜਿੰਨਾ ਹੁਣ ਸਮਰਸੀਬਲ ਬੋਰ ਆ ਗਏ ਆ, ਫਿਲਟਰ ਚੱਲ ਪਏ ਆ, ਘੜੇ ਲੋਪ ਹੋ ਚੁੱਕੇ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ NATION POST ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੱਜ ਰਸਤੇ ਦੇ ਜਾਂਦਿਆਂ ਇੱਕ ਵੀਰ ਮਿਲਿਆ ਜਿਸ ਨੇ ਕਿ ਰੇਹੜੀ ਬਹੁਤ ਸਜਾਈ ਹੋਈ ਹੈ। ਪੰਜਾਬੀ ਵਿਰਸਾ ਤੇ ਪੰਜਾਬੀ ਸੱਭਿਆਚਾਰ ਪੂਰਾ ਰੇਹੜੀ ਦੇ ਉੱਪਰ ਸਜਾਇਆ ਹੋਇਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਉਸ ਵੀਰ ਦੀਆਂ। ਕਿਸਾਨੀ ਝੰਡੇ ਤੋਂ ਸ਼ੁਰੂਆਤ ਕਰਦੇ ਹਾਂ। ਇਸ ਵੀਰ ਨੇ ਮੋਟਰਸਾਈਕਲ ਜਿਹੜੀ ਰੇਹੜੀ ਸਜਾਈ ਹੋਈ ਆ, ਝੰਡਾ ਸਜਾਇਆ ਹੋਇਆ ਪਹਿਲਾਂ, ਫਿਰ ਪੰਜਾਬ ਦਾ ਪੂਰਾ ਮੈਪ ਬਣਾਇਆ ਹੋਇਆ ਤੇ ਪੰਜਾਬੀ ਵਿਰਸੇ ਤੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰੇਹੜੀ ਤੇ ਸਜਾਈਆਂ ਹੋਈਆਂ ਨੇ।
ਤਾਂ ਪੰਜਾਬੀ ਵਿਰਸਾ ਤੇ ਪੰਜਾਬੀ ਸੱਭਿਆਚਾਰ ਜਿਹੜਾ ਰੇਹੜੀ ਤੇ ਲੈ ਕੇ ਜਾ ਰਿਹਾ ਸੀ ਵੀਰ, ਤਾਂ ਗੱਲਬਾਤ ਕਰਦੇ ਆ ਵੀਰ ਨਾਲ। ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀਰ ਜੀ, ਜੋ ਆਪਾਂ ਨੂੰ ਮਿਲ ਕੇ ਤੁਹਾਨੂੰ ਖੁਸ਼ੀ ਹੋਈ।
ਕੀ ਨਾਮ ਹੈ ਵੀਰ ਜੀ ਆਪਣਾ?
ਆਪਣਾ ਨਾਮ ਭਾਜੀ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਤੇ ਵੀਰੇ, ਪੰਜਾਬੀ ਸੱਭਿਆਚਾਰ ਤੁਸੀਂ ਪੂਰਾ ਰੇਹੜੀ ਤੇ ਸਜਾਇਆ ਹੋਇਆ, ਪੰਜਾਬੀ ਵਿਰਸਾ ਸੰਭਾਲਿਆ ਹੋਇਆ ਤੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਸਾਰੀਆਂ ਚੀਜ਼ਾਂ ਰੇਹੜੀ ਤੇ ਸਜਾਈਆਂ। ਤੁਸੀਂ ਜਾ ਰਹੇ ਸੀ ਤਾਂ ਮੇਰਾ ਧਿਆਨ ਜ਼ਰੂਰ ਪਿਆ ਤੁਹਾਡੇ ਵੱਲ। ਬੜੀ ਵਧੀਆ ਚੀਜ਼ ਬਣਾਈ ਹੋਈ ਆ, ਜ਼ਿਆਦਾਤਰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ ਅੱਜਕੱਲ੍ਹ। ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ
ਮਨ 'ਚ ਭਾਜੀ ਵਿਚਾਰ ਆਪਾਂ ਪੰਜਾਬ ਦੀ ਧਰਤੀ ਤੇ ਜੰਮਪਲ ਆ, ਜੋ ਆਪਾਂ ਭਾਜੀ ਇਹ ਚੀਜ਼ਾਂ ਲਾਈਆਂ ਪੰਜਾਬੀ ਪਿਛੋਕੜ ਲੋਕ ਭੁੱਲ ਚੁੱਕੇ ਆ।
ਜੀ?
ਇਹ ਆਪਣਾ ਲਾਉਣ ਦਾ ਮਕਸਦ ਇਹੀ ਆ ਭਾਜੀ, ਇਹਨੂੰ ਕੋਈ ਵੇਖੇ ਵੀ ਪੁਰਾਣਾ ਵੇਲਾ ਚੇਤਾ ਕਰੇ ਭਾਜੀ ਆਪਾਂ ਤਾਂ।
ਮੈਂ ਤਸਵੀਰਾਂ ਪਹਿਲਾਂ ਸਾਂਝੀਆਂ ਕਰ ਦੇਣਾ ਵੀਰ ਦੇ ਬੈਠੇ ਬੈਠੇਗੇ। ਆਹ ਦੇਖੋ, ਬਹੁਤ ਪਿਆਰੀਆਂ ਚੀਜ਼ਾਂ ਨੇ ਜਿਹੜੀਆਂ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਨੇ। ਦੁੱਧੀ ਜਿਹੜੇ ਪੁਰਾਣੇ ਹੁੰਦੇ ਸੀ, ਉਹ ਐਵੇਂ ਦੁੱਧ ਦੇਣ ਜਾਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਡੋਣੇ ਲੱਦ ਲੈਣੇ, ਸਾਈਡਾਂ ਤੇ ਦੋ ਡੋਣੇ ਬੰਨ੍ਹ ਲੈਣੇ, ਤਾਂ ਡੋਣਾ ਜਿਹੜਾ ਸਟੈਂਡ ਤੇ ਰੱਖ ਲੈਣਾ, ਤਾਂ ਫਿਰ ਦੁੱਧ ਦੇਣ ਲਈ ਪਿੰਡਾਂ ਦੇ ਵਿੱਚ ਜਾਂਦੇ ਹੁੰਦੇ ਸੀ ਦੁੱਧੀ। ਤਾਂ ਵੀਰ ਜੀ, ਇਹਦੇ ਬਾਰੇ ਜ਼ਰੂਰ ਦੱਸਿਓ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਇਸ ਨੂੰ ਲਾਉਣ ਲਈ?
ਇਹ ਆਪਾਂ ਭਾਈ ਸਾਈਕਲ ਲਿਆ ਦੋਧੀਆਂ ਵਾਲਾ, ਉਦੋਂ ਵੀ ਦੋਧੀ ਵੀਰ ਆਪਣੇ ਦੁੱਧ ਸਾਈਕਲ ਤੇ ਇਕੱਠਾ ਕਰਦੇ ਹੁੰਦੇ।
ਜੀ
ਹੁਣ ਜੇ ਦੋਧੀਆਂ 'ਚ ਭਾਜੀ ਉਹ ਦੋਧੀਆਂ ਦਾ ਬਹੁਤ ਅੰਤਰ ਆ, ਹੁਣ ਦੋਧੀ ਆਪਣੇ ਮੋਟਰਸਾਈਕਲ ਤੇ ਦੁੱਧ ਇਕੱਠਾ ਕਰਦੇ, ਗੱਡੀਆਂ ਤੇ ਕਰਦੇ ਆ।
ਹੂੰ
ਉਦੋਂ ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ, ਸਮਾਂ ਵੀ ਸਹੀ ਹੁੰਦਾ।
ਹੂੰ ਤੇ ਵੀਰੇ, ਉੱਤੇ ਆਓ, ਨਾਲ ਦੀ ਨਾਲ ਸਾਨੂੰ ਪੂਰਾ ਪੰਜਾਬ ਜਿਹੜਾ ਤੁਸੀਂ ਰੇਹੜੀ ਤੇ ਸਜਾਇਆ ਹੋਇਆ, ਇਹਦੇ ਬਾਰੇ ਜ਼ਰੂਰ ਚਾਨਣਾ ਪਾਉਂਦੇ ਜਾਓ। ਬੜੀਆਂ ਵਧੀਆ ਚੀਜ਼ਾਂ ਲਾਈਆਂ ਹੋਈਆਂ ਨੇ। ਸੋਹਣੀ ਮਾਹੀਵਾਲ ਦੀ ਫੋਟੋ ਸਜਾਈ ਹੋਈ ਆ ਵੀਰ ਨੇ ਪਾਣੀ ਪਿਲਾਉਂਦੇ ਹੋਏ ਦੀ। ਤਾਂ ਸੋਹਣੀ ਮਾਹੀਵਾਲ ਬਾਰੇ ਵੀ ਜ਼ਿਆਦਾਤਰ ਅਸੀਂ ਭੁੱਲਦੇ ਜਾ ਰਹੇ ਹਾਂ, ਸਾਡਾ ਸੱਭਿਆਚਾਰ ਸੀ, ਸਾਡਾ ਵਿਰਸਾ ਸੀ। ਤਾਂ ਇਹਦੇ ਬਾਰੇ ਜ਼ਰੂਰ ਦੱਸੋ, ਇਹ ਫੋਟੋ ਲਾਉਣ ਦਾ ਕੀ ਮਤਲਬ?
ਇਹਦਾ ਮਕਸਦ ਭਾਜੀ ਫੋਟੋ ਲਾਉਣ ਦਾ ਇਹੋ ਹੀ, ਉਦੋਂ ਪੁਰਾਣੀਆਂ ਖੂਹੀਆਂ ਹੀ ਹੁੰਦੀਆਂ ਸੀ, ਖੂਹੀਆਂ 'ਚ ਲੋਕ ਪਾਣੀ ਕੱਢਦੇ ਹੁੰਦੇ ਸੀ, ਇਕੱਠ ਹੁੰਦਾ ਸੀ।
ਜੀ। ਹੂੰ ਹੂੰ
ਹੁਣ ਸਮੇਂ ਦੇ ਹਿਸਾਬ ਨਾਲ ਬਦਲ ਗਿਆ ਟ੍ਰੈਂਡ, ਦੇ ਨਾਲ ਸਮਰਸੀਬਲ ਬੋਰ ਆ ਗਏ ਆ, ਫਿਲਟਰ ਚੱਲ ਪਏ ਆ, ਘੜੇ ਲੋਪ ਹੋ ਚੁੱਕੇ ਭਾਜੀ।
ਜੀ। ਤੇ ਆਹ ਵਾਲੀ ਚੀਜ਼ ਵੀ ਵਧੀਆ ਭਾਜੀ। ਇਹ ਪੁਰਾਣੀਆਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਸੀ, ਉਹ ਜਦੋਂ ਬੁਣਦੀਆਂ ਹੁੰਦੀਆਂ ਸੀ ਧਾਗਾ ਚਰਖਾ ਜ਼ਰੂਰ ਲਾਉਂਦੀਆਂ ਹੁੰਦੀਆਂ ਸੀ। ਇਹਦੇ ਬਾਰੇ ਦੱਸੋ।
ਇਹ ਭਾਈ ਚਰਖੇ ਦਾ ਡਿਜ਼ਾਈਨ ਆਪਣੀਆਂ ਪੁਰਾਣੀਆਂ ਜਵਾਨੀਆਂ ਜਿਹਨੂੰ ਚਰਖਾ ਕਰਦੀਆਂ ਹੁੰਦੀਆਂ ਸੀ, ਹੁਣ ਦੀ ਜਵਾਨੀਆਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਭਾਜੀ।
ਹੂੰ ਹੂੰ
ਇਹ ਜਿਹੜਾ ਪਿਛੋਕੜ ਆ ਲੋਕ ਭੁੱਲ ਚੁੱਕੇ ਆ।
ਜੀ। ਹੋਰ ਜੀ, ਨਾਲ ਦੀ ਨਾਲ
ਇਹ ਇਹ ਭਾਈ ਚੱਕੀ ਹੁੰਦੀ, ਜਦੋਂ ਪੁਰਾਣੇ ਆਪਣੇ ਚੱਕੀ ਹੱਥ ਨਾਲ ਗੇੜਨੀ ਹੁੰਦੀ, ਉਦੋਂ ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ।
ਜੀ।
ਹੁਣ ਚੱਕੀਆਂ ਹੁਣ ਵੀ ਆ ਗਈਆਂ ਵਾ, ਹੁਣ ਮਸ਼ੀਨਰੀ ਯੁੱਗ ਆ ਗਿਆ ਭਾਜੀ। ਇਹ ਚੱਕੀ ਤੇ ਹੁਣ ਚੱਕੀ 'ਚ ਬਹੁਤ ਅੰਤਰ ਆ।
ਇਹ ਕਿਸਾਨ ਵੀਰ ਸੌਂਕੀ ਜੱਟ, ਤੇ ਇਹ ਡੱਬਾ ਜਿਹੜਾ ਲਾਇਆ, ਇਹਦੇ ਵਿੱਚ ਵੀ ਪੰਜਾਬ ਦਾ ਵਿਰਸਾ ਜਾਂ ਕੀ ਇਹਦੇ ਵਿੱਚ?
ਇਹਦੇ ਵਿੱਚ ਭਾਜੀ ਉੱਤੇ ਰੱਖੇ ਆਪਣੇ ਲਵਕ ਆ, ਇਹਦਾ ਪਿੱਛੇ ਯਾਨੀ ਕਿ ਗੱਡੀ ਦਾ ਸਮਾਨ ਆ, ਉੱਤੇ ਆਪਾਂ ਲਗਾਇਆ ਭਾਜੀ ਸ਼ੌਂਕੀ ਜੱਟ।
ਹੂੰ ਤੇ ਵੀਰੇ, ਮੈਂ ਦੇਖ ਰਿਹਾ ਕਿ ਜਿੱਥੇ ਹੁਣ ਤਸਵੀਰਾਂ ਵੀ ਤੁਸੀਂ ਜਿਹੜੀਆਂ ਫੋਟੋਆਂ ਵੀ ਲਾਈਆਂ ਨਾ, ਉਹ ਵੀ ਪੁਰਾਣੀਆਂ ਲਾਈਆਂ ਹੋਈਆਂ ਨੇ, ਤੇ ਇਧਰੋਂ ਤੇ ਫੋਟੋਆਂ ਵੀ ਪੁਰਾਣੀਆਂ ਲਾਈਆਂ ਹੋਈਆਂ ਨੇ, ਕਿਉਂਕਿ ਇਹ ਫੋਟੋਆਂ ਵੀ ਮਿਲਦੀਆਂ ਨਹੀਂ ਹੁਣ ਤਾਂ। ਜ਼ਿਆਦਾਤਰ ਅਸੀਂ ਲੱਭਣ ਜਾਈਏ ਤਾਂ ਵੀ ਨਹੀਂ ਇਹ ਫੋਟੋਆਂ ਮਿਲਦੀਆਂ। ਇਹ ਫੋਟੋਆਂ ਬਾਰੇ ਜ਼ਰੂਰ ਦੱਸੋ, ਇਹ ਇਹ ਫੋਟੋ ਦਾ ਮਹੱਤਵ ਦੱਸ ਦਿਓ ਪਹਿਲਾਂ ਤਾਂ।
ਇਹ ਭਾਜੀ ਕਿਸਾਨਾਂ ਦੇ ਪ੍ਰਿੰਟ ਲਾਏ, ਪੁਰਾਣੇ ਕਿਸਾਨ ਆਪਣੇ ਵੱਡੇ ਬਜ਼ੁਰਗ ਹੋਣੀ ਉਦੋਂ ਹੱਥਾਂ ਨਾਲ ਖੇਤੀ ਕਰਦੇ ਹੁੰਦੇ, ਬਲਦਾਂ ਨਾਲ ਕਰਦੇ ਹੁੰਦੇ ਸੀ।
ਹੂੰ ਹੂੰ
ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਭੁੱਲ ਗਈਆਂ, ਮਸ਼ੀਨਰੀ ਯੁੱਗ ਆ ਗਿਆ ਭਾਜੀ।
ਤੇ ਇਹ ਤੁਹਾ ਫੋਟੋ ਬੱਚਿਆਂ ਦੀ ਲਾਈ ਆ ਤੇ ਨਾਲ ਰੇਹੜੀ ਦੀ ਫੋਟੋ ਆ, ਇਹ ਫੋਟੋ ਲਾਉਣ ਦਾ ਕੀ ਮਹੱਤਵ ਆ?
ਇਹਦਾ ਮਹੱਤਵ ਭਾਜੀ ਇਹੋ ਹੀ ਆ, ਪੰਜਾਬੀ ਫਿਲਮ ਬਣੀ ਦਲਾਲ ਸਾਹਿਬ ਦੀ, ਉਹਦੇ ਵਿੱਚ ਭਾਜੀ ਕੰਮ ਕੀਤਾ ਆਪਾਂ। ਆਹ ਫਿਲਮੀ ਐਕਟਰ ਆ, ਆਹ ਛੋਟੀਆਂ ਬੇਟੀਆਂ ਭਾਜੀ ਦੋ ਆਪਣੀਆਂ।
ਹੂੰ ਤੇ ਵੀਰੇ, ਆਹ ਵੀ ਫੋਟੋ ਬੜੀ ਪਿਆਰੀ ਲਾਈ ਹੋਈ ਆ ਤੁਸੀਂ, ਜਿੱਥੇ ਹੁਣ ਅਸੀਂ ਭੁੱਲਦੇ ਜਾ ਰਹੇ ਹਾਂ। ਪਹਿਲਾਂ ਜ਼ਰੂਰ ਇਸ ਤਰ੍ਹਾਂ ਦੇ ਘਰਾਂ 'ਚ ਰਹਿੰਦੇ, ਪਰ ਪਿਆਰ ਬਹੁਤ ਜ਼ਿਆਦਾ ਹੁੰਦਾ ਸੀ, ਬੱਚਿਆਂ ਨਾਲ ਬੀਬੀਆਂ ਬੈਠ ਜਾਂਦੀਆਂ ਹੁੰਦੀਆਂ ਮੰਜੇ ਦੇ ਉੱਪਰ। ਤਾਂ ਇਹ ਫੋਟੋ ਵੀ ਬੜੀ ਮਹੱਤਵਪੂਰਨ ਹੈ, ਕੀ ਮਹੱਤਵ ਹੈ ਇਹਦਾ?
ਇਹਦਾ ਮਹੱਤਵ ਇਹੋ ਹੀ ਆ ਭਾਜੀ, ਪਹਿਲਾਂ ਕੱਚੇ ਘਰ ਹੁੰਦੇ ਸੀ, ਲੋਕ ਇਕੱਠ ਹੁੰਦਾ ਸੀ, ਕੱਚੇ ਘਰਾਂ 'ਚ ਰਹਿਣਾ, ਕੁੱਕ ਇਹਨਾਂ ਕੱਚਿਆਂ ਕੋਠਿਆਂ 'ਚ ਲਿੰਬਣਾ, ਜਦੋਂ ਕੋਈ ਪ੍ਰੋਗਰਾਮ ਹੋਣਾ ਪੋਚਾ ਲਾਉਣਾ, ਇਕੱਠ ਹੁੰਦਾ, ਇੱਕੇ ਥਾਂ ਰਹਿੰਦੇ ਹੁੰਦੇ।
ਹੂੰ
ਜਿੱਦਾਂ ਭਾਜੀ ਆਹ ਪ੍ਰਿੰਟ ਆ, ਇਹ ਸਵਾਣੀ ਆਪਣੀ ਕਿਦਾਂ ਨਲਕਾ ਗੇੜਦਾ ਹੀ ਆ।
ਜੀ,
ਹੁਣ ਚਲੋ ਨਲਕਾ ਕਿਤੇ ਕਿਤੇ ਮਿਲਦਾ ਭਾਜੀ, ਹੁਣ ਤੇ ਨਲਕੇ ਲੋਪ ਹੀ ਹੋ ਚੁੱਕੇ ਆ।
ਪਰ ਜ਼ਮਾਨਾ ਬਦਲ ਗਿਆ, ਲੈਪਟਾਪ ਆਏ ਨੇ, ਕੰਪਿਊਟਰ ਆਏ ਨੇ, ਬੱਚੇ ਪੜ੍ਹਾਈਆਂ ਉੱਤੇ ਸ਼ੁਰੂ ਹੋਈਆਂ ਨੇ। ਲੈਪਟਾਪ ਤੋਂ ਬਿਨਾਂ ਤਾਂ ਬੱਚੇ ਪੜ੍ਹਨ ਨੂੰ ਵੀ ਨਹੀਂ ਜਾਂਦੇ। ਪਰ ਤੁਸੀਂ ਇਹ ਫੱਟ ਫੱਟੀ ਵੀ ਲਾਈ ਹੋਈ, ਜਿਹੜੀ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਫੱਟੀ ਤੇ ਪੜ੍ਹਾਈਆਂ ਹੁੰਦੀਆਂ ਹੁੰਦੀਆਂ ਸੀ, ਊੜਾ ਐੜਾ ਲਿਖ ਲੈਣਾ, ਪੋਚ ਲੈਣਾ ਤੇ ਦੁਬਾਰਾ ਊੜਾ ਐੜਾ ਇਸ ਤੇ ਹੀ ਲਿਖ ਲੈਣਾ। ਇਹਦੇ ਬਾਰੇ ਕੀ ਹੋ?
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਵੀਰ ਜੀ ਤੁਹਾਡੀ। ਇਹ ਆਪਾਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਹਾਂ, ਉਦੋਂ ਫੱਟੀਆਂ ਤੇ ਭਾਜੀ ਲਿਖਣਾ, ਮਟੇਣਾ, ਕਲਮ ਹੁੰਦੀ, ਕਲਮ ਨਾਲ ਲਿਖਣਾ, ਗਾਚੀ ਨਾਲ ਮਟੇਣਾ।
ਹੂੰ
ਇਹਦਾ ਟ੍ਰੈਂਡ ਖਤਮ ਹੋ ਚੁੱਕਾ ਭਾਜੀ। ਇਹ ਵੀ ਸਪੈਸ਼ਲ ਫੱਟੀ ਆ ਭਾਰੇ ਤੋਂ ਲਾ ਕਢਾ ਕੇ ਲਾਈ ਆ। ਇਹਦਾ ਲਾਉਣ ਦਾ ਮਕਸਦ ਇਹੀ ਆ ਵੀ ਇਹਨੂੰ ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ।
ਵੀਰੇ, ਹਰ ਚੀਜ਼ ਹੀ ਤੁਸੀਂ ਸੰਭਾਲੀ ਹੋਈ ਹੈ ਪੰਜਾਬੀ ਵਿਰਸੇ ਨਾਲ ਜੁੜੀ ਹੋਈ। ਮੈਂ ਇਧਰੋਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ ਵੀਰ ਦੇ ਨਾਲ। ਹਰ ਚੀਜ਼ ਦੇ ਵਿੱਚ ਹੀ ਤੁਸੀਂ ਪੰਜਾਬ ਦਰਸਾਇਆ ਹੋਇਆ, ਚਾਹੇ ਇਹਦੇ ਬਾਰੇ ਜ਼ਰੂਰ ਦੱਸ ਦਿਓ, ਫੋਟੋਆਂ ਬਾਰੇ ਵੀ।
ਇਹ ਵੀਰ ਜੀ ਗੱਡਾ ਵਾ ਆਪਣੇ, ਪਹਿਲਾਂ ਗੱਡੇ ਕਿਤੋਂ ਚੱਲਦੇ ਹੁੰਦੇ ਸੀ। ਇਹਦਾ ਲਾਉਣ ਦਾ ਮਕਸਦ ਇਹੋ ਹੀ ਆ ਵੀ ਪਰਿਵਾਰ ਸਾਂਝਾ ਰਵੇ, ਇਕੱਠਾ ਰਵੇ। ਹੁਣ ਤੇ ਪਰਿਵਾਰ ਪ੍ਰੋਗਰਾਮ ਤੇ ਇਹਨਾਂ ਬਾਰੇ ਬਹੁਤ ਅੰਤਰ ਭਾਜੀ, ਜਿੱਦਾਂ ਪਹਿਲਾ ਸਮਾਂ ਸਹੀ ਸੀ, ਜਿੱਦਾਂ ਉੱਧਰਲੇ ਬੰਨੇ ਵੀ ਕੱਚੇ ਪ੍ਰਿੰਟ ਲਾਏ ਭਾਜੀ।
ਹੂੰ ਹੂੰ
ਅੱਜ ਚਰਖੇ ਦਾ ਡਿਜ਼ਾਈਨ, ਪਹਿਲਾਂ ਚਰਖੇ ਹੁੰਦੇ ਸੀ, ਸਵਾਣੀਆਂ ਚਰਖਾ ਕੱਤਦੀਆਂ ਹੁੰਦੀਆਂ ਸੀ।
ਜੀ। ਤੇ ਮੰਜੇ ਵੀ, ਮੰਜਾ ਵੀ ਲਾਇਆ ਹੋਇਆ ਤੁਸੀਂ, ਨਾਲ ਪੌੜੀ ਲਾਈ ਹੋਈ ਹੈ। ਹੁਣ ਤਾਂ ਬੜੇ ਡਿਜ਼ਾਈਨਾਂ ਵਾਲੇ ਬੈੱਡ ਤੁਰ ਪਏ ਨੇ, ਤਾਂ ਅਸੀਂ ਭੁੱਲ ਹੀ ਗਏ ਮੰਜੇ, ਵਾਣ ਵਾਲੇ ਮੰਜੇ, ਤਾਂ ਪਰਿਵਾਰ ਨੇ ਬਹਿ ਜਾਣਾ। ਅੱਜ ਵੀ ਤੁਸੀਂ ਉਹੀ ਸੰਭਾਲਿਆ ਹੋਇਆ, ਕੀ ਕਹੋਗੇ ਇਸ ਬਾਰੇ?
ਇਹ ਭਾਜੀ ਪਹਿਲਾਂ ਪਲੰਘ ਹੁੰਦੇ ਘਰ, ਇਹ ਘਰਾਂ ਦੀ ਸ਼ਾਨ ਹੁੰਦੇ ਭਾਜੀ, ਪਲੰਘ ਹੁੰਦੇ ਵੱਡੇ ਵੱਡੇ ਪਾਵਿਆਂ ਵਾਲੇ। ਹੁਣ ਤੇ ਚਲੋ ਇਹ ਚੀਜ਼ਾਂ ਲੋਪ ਹੋ ਚੁੱਕੀਆਂ, ਹੁਣ ਬੈੱਡ ਆ ਗਏ ਆ। ਹੁਣ ਇਹ ਜਿੰਨ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਕ ਭੁੱਲ ਚੁੱਕੇ ਭਾਜੀ।
ਹੂੰ ਹੂੰ ਤਾਂ ਜ਼ਰੂਰ ਜੀ, ਵੀਰ ਦੀ ਰੇਹੜੀ ਵੱਲ ਵੇਖ ਕੇ ਧਿਆਨ ਜ਼ਰੂਰ ਜਾਂਦਾ। ਊੜਾ ਐੜਾ ਜਿਹੜਾ ਜੀ ਅਸੀਂ ਭੁੱਲਦੇ ਜਾ ਰਹੇ ਹਾਂ, ਊੜੇ ਐੜੇ ਦੀ ਥਾਂ ਏ ਬੀ ਸੀ ਨੇ ਲੈ ਲਈ ਹੋਈ ਹੈ। ਤਾਂ ਊੜਾ ਐੜਾ ਵੀ ਅੱਜ ਦੀ ਨੌਜਵਾਨ ਪੀੜ੍ਹੀ ਭੁੱਲਦੀ ਜਾ ਰਹੀ ਹੈ। ਏ ਬੀ ਸੀ ਜ਼ਰੂਰ ਪੜ੍ਹਨੀ ਚਾਹੀਦੀ ਹੈ, ਸਾਰੀਆਂ ਬੋਲੀਆਂ ਦੀ ਇੱਜ਼ਤ ਹੋਣੀ ਚਾਹੀਦੀ ਹੈ, ਸਾਰੇ ਜਿਹੜੇ ਬੋਲੀਆਂ ਨੇ ਆਪਣੀ ਆਪਣੀ ਥਾਂ ਸਹੀ ਹੈ। ਏ ਬੀ ਸੀ ਵੀ ਬਹੁਤ ਜ਼ਰੂਰੀ ਹੈ, ਪਰ ਆਪਣਾ ਆਪਣੀ ਮਾਂ ਬੋਲੀ ਪੰਜਾਬੀ ਵੀ ਨਹੀਂ ਭੁੱਲਣੀ ਚਾਹੀਦੀ। ਵੀਰ ਨੇ ਉਸੇ ਚੀਜ਼ ਨੂੰ ਲੈ ਕੇ ਊੜਾ ਐੜਾ ਇੱਥੇ ਲਿਖ ਦਿੱਤਾ। ਜੇ ਸਵਾਰੀ ਬੈਠਦੀ ਇਸ ਰੇਹੜੀ ਦੇ ਉੱਪਰ ਤਾਂ ਉਸਦਾ ਧਿਆਨ ਵੀ ਜਾਂਦਾ, ਬੱਚਿਆਂ ਦਾ ਧਿਆਨ ਜ਼ਰੂਰ ਜਾਵੇਗਾ ਇਸ ਬੋਲੀ ਵੱਲ। ਊੜਾ ਐੜਾ ਜਿਹੜਾ ਕਿ ਸਾਡੀ ਮਾਂ ਬੋਲੀ ਪੰਜਾਬੀ ਦੀ ਸ਼ੁਰੂਆਤ ਹੁੰਦੀ ਹੈ, ਪੈਂਤੀ ਅੱਖਰ ਨੇ ਊੜੇ ਐੜੇ ਦੇ ਵਿੱਚ, ਪਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ। ਕੀ ਦੱਸੋਗੇ ਇਸ ਬਾਰੇ ਤੁਸੀਂ?
ਇਹ ਜੋ ਪੈਂਤੀ ਅੱਖਰੀ ਲਿਖਾਈ ਭਾਜੀ ਆਪਾਂ ਗੁਰਮੁਖੀ ਜਿਹੜੀ ਲਿਖਾਈ ਆ, ਹੁਣ ਸਮੇਂ 'ਚ ਇਹ ਚੀਜ਼ਾਂ ਲੋਕ ਭੁੱਲ ਚੁੱਕੇ ਭਾਜੀ। ਹੁਣ ਏ ਬੀ ਸੀ ਚੱਲਦੀ, ਏ ਬੀ ਸੀ ਆਪਦੀ ਥਾਂ ਵਾ, ਪਰ ਪੰਜਾਬੀ ਗੁਰਮੁਖੀ ਆਪਦੀ ਥਾਂ। ਇਹ ਵੀ ਭਾਜੀ ਆਪਾਂ ਨੂੰ ਚਾਹੀਦੀ ਸਿੱਖਣੀ। ਹੁਣ ਆਪਣੀ ਨਵੀਂ ਜਨਰੇਸ਼ਨ ਨੂੰ ਊੜੇ ਆੜੇ ਬਾਰੇ ਨਹੀਂ ਪਤਾ ਭਾਜੀ ਬਹੁਤਿਆਂ।
ਤੇ ਮੇਰਾ ਸੋਹਣਾ ਦੇਸ਼ ਪੰਜਾਬ, ਪੰਜਾਬੀ ਵਿਰਸਾ, ਰਸੋਈਆਂ ਹੁਣ ਤਾਂ ਬੜੇ ਮਾਡਰਨ ਰਸੋਈਆਂ ਬਣ ਜਾਂਦੀਆਂ ਨੇ, ਪਹਿਲਾਂ ਚੁੱਲ੍ਹਾ ਐਵੇਂ ਚੱਲਦਾ ਹੁੰਦਾ ਸੀ।
ਨਨਾਣ ਭਰਜਾਈ ਨੇ ਚੁੱਲ੍ਹੇ ਤੇ ਰੋਟੀ ਬਣਾਉਣੀ ਜਾਂ ਨੌ ਸੱਸ ਨੇ ਰੋਟੀ ਬਣਾਉਣੀ, ਬਹੁਤ ਪਿਆਰੀਆਂ ਚੀਜ਼ਾਂ ਨੇ। ਮਧਾਣੀ ਪਈ ਹੈ, ਪੰਜਾਬੀ ਵਿਰਸਾ ਹੈ, ਅਤੇ ਲਾਲਟੈਨ ਹੈ, ਚੁੱਲ੍ਹਾ ਵਾ, ਤਵਾ ਵਾ, ਪਤੀਲਾ ਵਾ, ਪੀੜ੍ਹੀ ਆ, ਬੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਵੀਰ ਨੇ ਜਿਹੜੀਆਂ ਸਜਾਈਆਂ ਹੋਈਆਂ ਨੇ। ਪੂਰੇ ਦਾ ਪੂਰਾ ਪੰਜਾਬੀ ਸੱਭਿਆਚਾਰ ਹੀ ਇੱਥੇ ਦਰਸਾਤਾ। ਜਿਹੜਾ ਇਸ ਰੇਹੜੀ ਤੇ ਬੈਠਦਾ, ਉਹ ਇਸ ਰੇਹੜੀ ਤੋਂ ਪੰਜਾਬ ਬਾਰੇ ਜ਼ਰੂਰ ਜਾਣਨ ਲਈ ਉਤਾਵਲਾ ਹੋ ਜਾਂਦਾ। ਤਾਂ ਵੀਰੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਭੁੱਲ ਹੀ ਗਏ ਆ। ਲਾਲਟੈਨ ਹੋਈਆਂ, ਪੀੜ੍ਹੀ ਹੋਈ ਜਾਂ ਪਤੀਲੇ ਹੋਏ, ਅੱਜ ਕੱਲ੍ਹ ਭਾਂਡੇ ਵੀ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਚੱਲ ਪਏ ਨੇ। ਤਾਂ ਲਾਲਟੈਨ ਤਾਂ ਵੈ- ਬਹੁਤਿਆਂ ਨੂੰ ਯਾਦ ਵੀ ਨਹੀਂ ਹੁੰਦੀ ਕਿ ਲਾਲਟੈਨ ਨਾਲ ਲਾਈਟ ਆਉਂਦੀ ਹੁੰਦੀ ਸੀ ਤਾਂ ਅਸੀਂ ਸਾਰਾ ਪਰਿਵਾਰ ਬੈਠ ਜਾਣਾ, ਰੋਟੀ ਬਣਾਉਣੀ ਤਾਂ ਰੋਟੀ ਖਾਣੀ। ਹੁਣ ਤਾਂ ਬਿਜਲੀ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਕੀ ਹੋਵੇ ਉੱਥੇ?
ਬਿਲਕੁਲ ਸਹੀ ਗੱਲ ਵੀ ਜੀ, ਲਾਲਟੈਨ ਦਾ ਇਹੀ ਮਤਲਬ ਕਿ ਬੱਤੀ ਚੱਲ ਜਾਂਦੀ, ਰਾਹ ਇਹਨਾਂ ਲਾਲ ਲਾਲਟੈਨ ਜਗਾ ਲੈਣੀ, ਦੀਵਾ ਹੁੰਦਾ ਦੀਵਾ ਜਗਾ ਲੈਣਾ।
ਹੂੰ
ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ, ਜਿੱਦਾਂ ਫੱਟੀ ਆ, ਫੱਟੀ ਵੀ ਭਾਈ ਲੋਪ ਹੋ ਚੁੱਕੀ ਆ।
ਜੀ।
ਇਹ ਪਿੱਤਲ ਦੇ ਭਾਂਡੇ ਉਹ ਵੀ ਲੋਪ ਹੋ ਚੁੱਕੇ ਆ। ਹੁਣ ਜਨ- ਇਨਵੇਟਰ ਚੱਲ ਪਏ ਆ, ਜਨਰੇਟਰ ਚੱਲ ਪਏ ਭਾਜੀ, ਮਸ਼ੀਨਰੀ ਯੁੱਗ ਆ ਗਿਆ।
ਹੂੰ
ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ।
ਤੇ ਵੀਰੇ, ਇਹ ਫੋਟੋ ਜਿਹੜੀ ਬਣਾਈ ਹੈ ਵੀ ਮੈਂ ਧਿਆਨ ਪਿਆ ਜਦੋਂ ਤੁਸੀਂ ਜਾ ਰਹੇ ਨਾ, ਮੈਂ ਪਿੱਛੋਂ ਧਿਆਨ ਮਾਰਿਆ ਤੇ ਇਹ ਫੋਟੋ ਵੀ ਨਹੀਂ ਮਿਲਦੀ ਹੁਣ ਤਾਂ। ਬੀ- ਅਹ ਬੀਬੀ ਭੈਣ ਹੈ ਸਾਡੀ, ਉਹ ਜਿਹੜੀ ਪੋਚਾ ਲਾ ਰਹੀ ਹੈ। ਹੁਣ ਤਾਂ ਪੋਚੇ ਵੀ ਲਾਉਣ ਲਈ ਮਸ਼ੀਨਾਂ ਆ ਰਹੀਆਂ ਨੇ, ਤੇ ਜੇ ਸਾਡੀਆਂ ਔਰਤਾਂ ਜਾਂ ਭੈਣਾਂ ਸਾਡੀਆਂ ਜਿਹੜੀਆਂ ਨੇ ਪੋਚਾ ਐਵੇਂ ਨਹੀਂ ਲਾ ਪਾਉਂਦੀਆਂ। ਕੀ ਬੋਲਣਾ ਚਾਹੁੰਦੇ?
ਮੈਂ ਵੀ ਜੀ ਇਹੀ ਇਹਦੇ ਪ੍ਰਿੰਟ ਬਾਰੇ ਇਹੀ ਕਹਿਣਾ ਚਾਹੁੰਦਾ, ਕੱਚੇ ਘਰ ਉਹਦੇ ਸਵਾਣੀਆਂ ਆਪਣੀਆਂ ਪਹਿਲਾਂ ਭਾਜੀ ਕੱਚੇ ਘਰਾਂ ਦੇ ਵਿੱਚ ਪੋਚਾ ਲਾਉਂਦੀਆਂ ਹੁੰਦੀਆਂ ਸੀ।
ਹੂੰ
ਹੁਣ ਵਾਲੀਆਂ ਸਵਾਣੀਆਂ ਜੋ ਸਵਾਣੀਆਂ 'ਚ ਭਾਜੀ ਬਹੁਤ ਅੰਤਰ, ਜੋ ਖੁਰਾਕ ਖੁੱਲੀ ਹੁੰਦੀ, ਹੱਥੀਂ ਲੋਕ ਕੰਮ ਕਰਦੇ ਹੁੰਦੇ। ਹੁਣ ਵਾਲੀ ਸਵਾਣੀ ਭਾਜੀ ਕਿਸੇ ਨੂੰ ਕਹਿ ਦਿਓ ਪੋਚਾ ਮਾਰ ਦਿਓ, ਉਹਨੇ ਕਹਿਣਾ ਮੇਰਾ ਸਿਰ ਪੀੜ ਹੁੰਦਾ ਵਾ, ਮੈਨੂੰ ਜਾਚ ਨਹੀਂ ਆ, ਮੈਂ ਕੰਮ ਨਹੀਂ ਕਰ ਸਕਦੀ।
ਜੀ ਜੀ। ਹੂੰ ਤਾਂ ਪੰਜਾਬੀ ਮਾਂ ਬੋਲੀ ਨੂੰ ਦਰਸਾ ਰਿਹਾ ਇਹ ਰੇਹੜੀ ਜਿਹੜੀ ਹੈ। ਜੁਗਾੜ ਜ਼ਰੂਰ ਲਾਇਆ, ਰੇਹੜੀ ਜ਼ਰੂਰ ਬਣਾਈ ਹੈ ਵੀਰ ਨੇ, ਪਰ ਪੰਜਾਬੀ ਬੋਲੀ ਦਾ, ਮਾਂ ਬੋਲੀ ਦਾ ਪ੍ਰਚਾਰ ਹੋ ਰਿਹਾ। ਜਿੱਥੋਂ ਦਾ ਵੀ ਵੀਰ ਜਾਂਦਾ, ਜਿੱਥੋਂ ਦੀ ਵੀ ਰਸਤਾ ਮਿਲਦਾ, ਜਿਹੜੇ ਰਾਹ ਵੀ ਜਾਂਦਾ, ਤਾਰੀਫਾਂ ਹੋ ਰਹੀਆਂ। ਪੰਜਾਬੀ ਨੂੰ ਪਿਆਰ ਕਰਨ ਵਾਲੇ, ਪੰਜਾਬੀ ਨੂੰ ਚਾਹਣ ਵਾਲੇ, ਪੰਜਾਬ ਨਾਲ ਜੁੜੇ ਜਿਹੜੇ ਇਨਸਾਨ ਨੇ, ਉਸ ਰੇਹੜੀ ਨੂੰ ਵੇਖਦੇ ਨੇ ਤਾਂ ਫੋਟੋਆਂ ਤੇ ਸੈਲਫੀਆਂ ਜ਼ਰੂਰ ਲੈਂਦੇ ਨੇ। ਤਾਂ ਫੋਟੋਆਂ ਸੈਲਫੀਆਂ ਦਾ ਸਮਾਂ ਚੱਲ ਰਿਹਾ ਵੀਰੇ, ਜਦੋਂ ਪਿੰਡਾਂ ਦੇ ਵਿੱਚੋਂ ਜਾਂਦੇ ਹੋ, ਬਾਹਰ ਜਾਂਦੇ ਹੋ ਜਾਂ ਆਪਣੇ ਪਿੰਡ ਦੇ ਨੇੜੇ ਤੇੜੇ ਜਾਂਦੇ ਹੋ, ਸੈਲਫੀਆਂ ਫੋਟੋਆਂ ਲੈਂਦੇ ਨੇ ਸਾਰੇ?
ਬਿਲਕੁਲ ਸਹੀ ਗੱਲ ਵੀਰ ਜੀ, ਕਿਤੇ ਵੀ ਕੰਮ ਤੇ ਜਾਈਦਾ ਵਾ, ਲੋਕੀ ਇਹਦੇ ਨਾਲ ਫੋਟੋਆਂ ਵੀ ਖਿੱਚਦੇ, ਵੀਡੀਓ ਵੀ ਬਣਾਉਂਦੇ।
ਹੂੰ
ਜੇਕਰ ਰਸਤੇ ਵਿੱਚ ਜਾਈਏ, ਲੋਕ ਆ ਕੇ ਪੁੱਛਦੇ ਵੀ ਆ, ਫੋਟੋਆਂ ਵੀ ਖਿੱਚਦੇ, ਫਿਰ ਦੱਸਣਾ ਪੈਂਦਾ ਵੀ ਪੁਰਾਣੀ ਵਿਰਾਸਤ ਆ, ਇਹਨੂੰ ਆਪਾਂ ਸਾਂਭੀਏ, ਲੋਕ ਫਿਰ ਪੁਰਾਣਾ ਪਿਛੋਕੜ ਭੁੱਲ ਚੁੱਕੇ ਆ।
ਤਾਂ ਵੀਰੇ, ਇਹ ਮਧਾਣੀ ਵੀ ਲਾਈ ਹੋਈ ਹੈ ਤੁਸੀਂ ਦੁੱਧ ਵਾਲੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤਸਵੀਰਾਂ ਮੈਂ ਸਾਂਝੀਆਂ ਕਰ ਦਿੰਦਾ। ਇਹ ਮਧਾਣੀ ਬੜੀ ਪਿਆਰੀ ਲਾਈ ਹੈ ਵੀਰ ਨੇ। ਜਿਵੇਂ ਕਿ ਪਹਿਲਾਂ ਮੈਂ ਦੱਸ ਰਿਹਾ ਕਿ ਪੂਰਾ ਪੰਜਾਬੀ ਸੱਭਿਆਚਾਰ ਹੀ ਸਮੇਟਿਆ ਹੋਇਆ, ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਇਸ ਰੇਹੜੀ ਤੇ ਲਾਈਆਂ ਹੋਈਆਂ ਨੇ। ਤਾਂ ਹਰ ਹਰ ਪਹਿਲੂ ਤੇ ਨਜ਼ਰ ਮਾਰੀ ਜਾਵੇ ਤਾਂ ਪੰਜਾਬ ਨਾਲ ਜੁੜੀ ਹੋਈ, ਪੰਜਾਬੀ ਵਿਰਾਸਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਪੰਜਾਬ ਮਧਾਣੀ ਦੁੱਧ ਵਾਲੀ ਲਾਈ ਹੈ, ਇਹਦੇ ਬਾਰੇ ਦੱਸੋ।
ਇਹ ਮਧਾਣੀ ਜਿਹੜੇ ਹੁਣ ਵਾਲੀ ਮਧਾਣੀ 'ਚ ਭਾਜੀ ਬਹੁਤ ਅੰਤਰ ਆ। ਇਹ ਮਧਾਣੀ ਤੋਂ ਪੁਰਾਣੀਆਂ ਸਵਾਣੀਆਂ ਆਪਣਾ ਭਾਜੀ ਹੱਥੀਂ ਦੁੱਧ ਰਿੜਕਦੀਆਂ ਹੁੰਦੀਆਂ ਸੀ।
ਹੂੰ
ਹੁਣ ਮਧਾਣੀਆਂ ਹੋਣਗੀਆਂ, ਪਰ ਹੁਣ ਬੱਤੀ ਚੱਲਣ ਵਾਲੀਆਂ ਮਧਾਣੀਆਂ ਭਾਜੀ। ਉਦੋਂ ਸਮਾਂ ਸਹੀ, ਲੋਕ ਹੱਥੀਂ ਕੰਮ ਕਰਦੇ ਸੀ।
ਮੈਨੂੰ ਇਹ ਦੱਸੋ ਵੀਰ ਜੀ, ਤੁਸੀਂ ਹੁਣ ਪਿੰਡਾਂ 'ਚ ਜਾਂਦੇ ਹੋ, ਮਾਨ ਸਨਮਾਨ ਮਿਲਦਾ ਤੁਹਾਨੂੰ? ਕਿਉਂਕਿ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਹੋ ਰਿਹਾ ਤੁਹਾਡੇ ਦੁਆਰਾ ਤੇ ਪੰਜਾਬੀ ਸੱਭਿਆਚਾਰ ਸੰਭਾਲਿਆ ਹੋਇਆ ਤੁਸੀਂ, ਮਾਨ ਸਨਮਾਨ ਮਿਲਦਾ ਪਿੰਡਾਂ 'ਚ ਜਾਂਦੇ ਹੋ ਤਾਂ?
ਪਿੰਡਾਂ ਵਿੱਚ ਜਾਈਦਾ ਆਪਣਾ ਭਾਜੀ, ਹੁਣ ਮਾਨ ਸਨਮਾਨ ਹੁੰਦਾ ਵਾ। ਆਪਣੇ ਪਿੰਡ ਸਭਰਾ ਤੋਂ ਬਾਬਾ ਜੀ ਬਾਬਾ ਸਾਧ ਸਿੰਘ ਜੀ, ਵੱਡੇ ਪ੍ਰੀਤ ਹਰਪ੍ਰੀਤ ਸਭਰਾ, ਹੋਰ ਨਗਰ ਪੰਚਾਇਤ ਸਭਰਾ ਦਾ ਆਪਾਂ ਨੂੰ ਪਿੰਡ ਸੱਦ ਕੇ ਉਹਨਾਂ ਨੇ ਭਾਜੀ ਛਪੰਜਾ ਸੌ ਰੁਪਇਆ ਸਨਮਾਨਿਤ ਕੀਤਾ ਸੀ।
ਹੂੰ
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਾਬਾ ਜੀ ਬਾਬਾ ਸਾਧ ਸਿੰਘ ਜੀ, ਵੱਡੇ ਪ੍ਰੀਤ ਹਰਪ੍ਰੀਤ ਸਭਰਾ ਤੇ ਨਗਰ ਪੰਚਾਇਤ ਸਭਰਾ ਦਾ ਭਾਜੀ, ਉਹਨਾਂ ਵੱਲੋਂ ਛਪੰਜਾ ਸੌ ਨਾਲ ਸਨਮਾਨਿਤ ਹੋਇਆ ਭਾਜੀ। ਪਿੰਡ ਸਭਰਾਵਾਂ ਦੇ ਵਿੱਚ ਸੱਦ ਕੇ ਉਹਨਾਂ ਨੇ ਆਪਣਾ ਕੀਤਾ।
ਇਹ ਤਾਂ ਪਿੰਡ ਦੀ ਪੰਚਾਇਤ ਵੱਲੋਂ ਤੁਹਾਡਾ ਮਾਨ ਸਨਮਾਨ ਹੋਇਆ ਵੀਰ ਜੀ, ਪਰ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਵੀ ਆਉਂਦੀਆਂ ਨੇ, ਚਾਹੇ ਮੌਜੂਦਾ ਹੈ ਜਾਂ ਪੁਰਾਣੀਆਂ ਨੇ, ਉਹ ਵੀ ਆਂਦੀਆਂ ਨੇ ਕਿ ਪੰਜਾਬ ਬਚਾਓ, ਪੰਜਾਬੀਅਤ ਬਚਾਓ, ਪੰਜਾਬੀ ਮਾਂ ਬੋਲੀ ਬਚਾਓ। ਕੀ ਉਹਨਾਂ ਵੱਲੋਂ ਮਾਨ ਸਨਮਾਨ ਮਿਲਦਾ? ਤੁਸੀਂ ਤਾਂ ਮਾਂ ਬੋਲੀ ਪੰਜਾਬੀ ਸੰਭਾਲੀ ਹੋਈ ਹੈ, ਪੰਜਾਬੀ ਸੱਭਿਆਚਾਰ ਵੀ ਸੰਭਾਲਿਆ ਆ, ਰੇਹੜੀ ਦੇ ਪੂਰਾ ਪ੍ਰਚਾਰ ਕਰ ਰਹੇ ਹੋ ਪੰਜਾਬ ਦਾ। ਉਧਰੋਂ ਪੰਜਾਬ ਗਵਰਨਮੈਂਟ ਵੱਲੋਂ ਮਾਨ ਸਨਮਾਨ ਮਿਲਿਆ, ਸੀਐਮ ਸਾਡੇ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਬਹੁਤ ਪਿਆਰ ਦਿੰਦੇ ਨੇ ਪੰਜਾਬੀਅਤ ਨੂੰ ਤੇ ਪੰਜਾਬੀ ਮਾਂ ਬੋਲੀ ਨੂੰ, ਉਹਨਾਂ ਵੱਲੋਂ ਮਾਨ ਸਨਮਾਨ ਮਿਲਿਆ ਤੁਹਾਨੂੰ?
ਨਹੀਂ ਭਾਜੀ, ਅਜੇ ਤਾਈਂ ਕਿਸੇ ਨੂੰ ਮਿਲਿਆ ਨਹੀਂ। ਆਪਣੇ ਹਲਕੇ ਦੇ ਐਮਐਲਏ ਨੇ ਨਾ ਕੋਈ ਖਬਰ ਲਈ, ਨਾਲ ਆਪਣੇ ਮੰਤਰੀ ਸਾਹਿਬ ਨੇ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਕੋਈ ਇੱਦਾਂ ਹੀ ਕਿਸੇ ਨੂੰ ਪੁੱਛਿਆ।
ਹੂੰ
ਮੈਂ ਉਹਨਾਂ ਨੂੰ ਇਹੋ ਕਹਿਣਾ ਵੀ ਭਾਜੀ ਵੀਡੀਓ ਵੇਖ ਕੇ ਆਪਾਂ ਨੂੰ ਹੌਸਲਾ ਵਧਾਈ ਕਰਨ, ਸ਼ਾਬਾਸ਼ ਦੇ ਦੇਣ, ਇੰਨੇ ਧੰਨਵਾਦ ਆ। ਹੋਰ ਆਪਣੀ ਮੰਗ ਨਹੀਂ ਭਾਜੀ ਉਹਨਾਂ ਗਾੜੀ ਕੋਈ। ਉਹਨਾਂ ਵੀ ਵੇਖਣ ਵੀ ਪੰਜਾਬ 'ਚ ਕੋਈ ਪੰਜਾਬੀ ਵਿਰਾਸਤ ਨੂੰ ਕੋਈ ਚੰਗੇ ਕੰਮ ਕਰਦੇ ਆ ਵਾ, ਵੀ ਆਪਾਂ ਨੂੰ ਸ਼ਾਬਾਸ਼ ਦੇ ਦੇਣ।
ਤੇ ਵੀਰੇ ਝੰਡਾ ਜਿਹੜਾ ਲਾਇਆ ਸੀ ਕਿਸਾਨੀ ਦਾ, ਉਹਦੇ ਬਾਰੇ ਜ਼ਰੂਰ ਦੱਸਿਓ, ਕਿਵੇਂ ਇੰਨਾ ਪਿਆਰ ਤੁਹਾਡਾ ਝੰਡੇ ਨਾਲ?
ਆਪਾਂ ਭਾਈ ਕਿਸਾਨਾਂ ਨੂੰ ਪਿਆਰ ਕਰਦੇ ਹਾਂ, ਆਪਾਂ ਵੀ ਖੁਦ ਕਿਸਾਨ ਆ, ਇਸ ਕਰਕੇ ਭਾਈ ਆਪਾਂ ਲਾਇਆ ਵਾ, ਇਹ ਵੀ ਪੰਜਾਬ ਦੀ ਨਿਸ਼ਾਨੀ ਹੈ ਭਾਜੀ।
ਹੂੰ ਤੇ ਮੈਨੂੰ ਇਹ ਦੱਸੋ, ਰੋਜੀ ਰੋਟੀ ਕਿਵੇਂ ਚੱਲਦੀ ਹੈ ਤੁਹਾਡੀ? ਕਿਉਂਕਿ ਰੇਹੜੀ ਤੇ ਤੁਸੀਂ ਪੂਰਾ ਪੰਜਾਬ ਲਈ ਫਿਰਦੇ ਹੋ, ਪੰਜਾਬੀ ਸੱਭਿਆਚਾਰ ਲਈ ਫਿਰਦੇ ਹੋ, ਵਿਰਾਸਤੀ ਚੀਜ਼ਾਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਰੋਜੀ ਰੋਟੀ ਕਿਵੇਂ ਚੱਲ ਰਹੀ?
ਰੋਜੀ ਰੋਟੀ ਭਾਈ ਦੋ ਕਿੱਲੇ ਜ਼ਮੀਨ ਆ, ਨਾਲ ਆਪਾਂ ਇਹ ਕੰਮ ਕਰੀਦਾ, ਕਿਤੇ ਫੋਨ ਵਾਲੇ ਸਮਾਨ ਉਦੋਂ ਕੰਮ ਨਿਕਲ ਜੀਦਾ ਭਾਜੀ। ਹੁਣ ਆਪਾਂ ਨੂੰ ਜਿਉਂ ਜਿਉਂ ਵੀਡੀਓ ਫੇਮਸ ਹੋਈ ਜਾਂਦੀਆਂ, ਉਦੋਂ ਭਾਜੀ ਪੰਚਾਇਤਾਂ ਦੇ ਫੋਨ ਆਉਂਦੇ, ਪਿੰਡਾਂ ਦੇ ਲੋਕਾਂ ਦੇ ਫੋਨ ਆਉਂਦੇ ਆ ਵੀ ਵੀਰ ਜੀ ਸਾਡੇ ਪਿੰਡ ਆਓ, ਵੀਰ ਜੀ ਸਾਡੇ ਪਿੰਡ ਆਓ।
ਹੂੰ
ਅੱਜ ਵੀ ਵੀਰ ਜੀ ਮੈਂ ਬਾਰਡਰ ਦੇ ਪਿੰਡ ਡਲਵਾ, ਉੱਥੋਂ ਦੀ ਨਗਰ ਪੰਚਾਇਤ ਨੇ ਸੱਦਿਆ ਭਾਜੀ, ਮੈਂ ਉੱਥੇ ਗਿਆ, ਉੱਥੇ ਵੀ ਸਰਕਾਰੀ ਸਕੂਲ ਵਿੱਚ ਪ੍ਰਚਾਰ ਕੀਤਾ, ਉਹਨਾਂ ਦੀ ਕਮੇਟੀ ਨੂੰ ਮਿਲਿਆ, ਉਹਨਾਂ ਵੀ ਮੇਰਾ ਬਹੁਤ ਬਹੁਤ ਧੰਨਵਾਦ ਕੀਤਾ ਭਾਜੀ।
ਕਿਵੇਂ ਪ੍ਰਚਾਰ ਕਰਦੇ ਹੋ ਫਿਰ ਪਿੰਡਾਂ ਦੇ ਵਿੱਚ?
ਪ੍ਰਚਾਰ ਭਾਜੀ ਐਵੇਂ ਕਰੀਦਾ, ਦੱਸੀਦਾ ਵੀ ਕੋਈ ਪੁਰਾਣਾ ਪਿਛੋਕੜਾ, ਜਿੱਦਾਂ ਚੀਜ਼ਾਂ ਸਾਂਭੀਆਂ ਆਪਾਂ ਦੱਸੀਦਾ ਵੀ ਪਹਿਲਾਂ ਆਹ ਚੀਜ਼ਾਂ ਹੁੰਦੀਆਂ, ਜਿੱਦਾਂ ਊੜਾ ਆੜਾ ਵਾ, ਉਦੋਂ ਜਿੱਦਾਂ ਸਾਈਕਲ ਦਾ ਲਾਇਆ ਆਪਾਂ ਦੋਜੀਆਂ ਵਾਲਾ, ਪਹਿਲਾਂ ਸਾਈਕਲ ਦੋ ਇਕੱਠ ਦੋ ਤੇ ਦੋਜੀ ਤੇ ਇਕੱਠਾ ਕਰਦੇ ਹੁੰਦੇ, ਜਿੱਦਾਂ ਚਰਖਾ ਵਾ, ਇਹ ਆਹ ਆਪਣਾ ਲਾਇਆ ਮੰਜਾ ਲਾਇਆ ਵਾ, ਮਧਾਣੀ ਆ, ਇੱਦਾਂ ਜੋ ਵੀ ਪੁਰਾਣਾ ਪਿਛੋਕੜਾ ਦੱਸੀਦਾ ਵਾ ਭਾਜੀ।
ਹੂੰ ਪਿੰਡਾਂ ਦੇ ਪੁਰਾਣੇ ਬਜ਼ੁਰਗ ਹੀ ਤੁਹਾਡੇ ਨਾਲ ਜੁੜਦੇ ਨੇ ਜਾਂ ਨੌਜਵਾਨ ਪੀੜ੍ਹੀ ਵੀ ਇਸ ਨੂੰ ਪੂਰੇ ਤਾਵਲੇ ਹੋ ਕੇ ਸੁਣਦੀ ਹੈ, ਇਹਨਾਂ ਚੀਜ਼ਾਂ ਨੂੰ ਦੇਖਦੀ ਹੈ? ਨੌਜਵਾਨ ਪੀੜ੍ਹੀ ਕਿੰਨਾ ਕੁ ਧਿਆਨ ਦਿੰਦੀ ਹੈ ਇਹਨਾਂ ਚੀਜ਼ਾਂ ਤੇ?
ਭਾਜੀ ਬਜ਼ੁਰਗ ਵੀ ਜੁੜਦੇ, ਨੌਜਵਾਨ ਪੀੜ੍ਹੀ ਵੀ ਜੁੜਦੀ ਆ।
ਹੂੰ
ਆਪਾਂ ਨੂੰ ਫੋਨ ਲਾ ਕੇ ਭਾਈ ਸੱਦਦੇ, ਆਪਾਂ ਉਦੋਂ ਚੱਲ ਜਾਈਦਾ ਅਗਲੇ ਨੂੰ। ਆਪਾਂ ਨੂੰ ਹੁੰਦਾ ਵੀ ਮਾਂ ਦਾਨ ਅਗਲੇ ਨੇ ਫੋਨ ਲਾਇਆ ਵਾ, ਆਪਾਂ ਜ਼ਰੂਰ ਜਾਂਦੇ ਭਾਈ, ਆਪਣਾ ਕੰਮ ਵਿਗਾੜ ਕੇ ਵੀ ਜਾਈਦਾ ਭਾਜੀ।
ਤਾਂ ਜ਼ਰੂਰ ਜੀ, ਵੀਰ ਦੇ ਰੇਹੜੀ ਵੱਲ ਵੇਖ ਕੇ ਸਾਡਾ ਧਿਆਨ ਪਿਆ ਕਿ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਹੋ ਰਿਹਾ, ਪੰਜਾਬੀ ਸੱਭਿਆਚਾਰ ਸੰਭਾਲਿਆ ਹੋਇਆ। ਰੇਹੜੀ ਜਾ ਰਹੀ ਸੀ ਤਾਂ ਧਿਆਨ ਜ਼ਰੂਰ ਪੈ ਰਿਹਾ ਇਸ ਰੇਹੜੀ ਦੇ ਆਉਂਦੇ ਜਾਂਦਿਆਂ ਦਾ, ਜਿਹੜਾ ਕਿ ਪੰਜਾਬ ਨੂੰ ਚਾਹੁੰਦੇ ਨੇ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ। ਤਾਂ ਵੀਰ ਜੀ ਅਪੀਲ ਕੀ ਲਾਉਣੀ ਚਾਹੁੰਦੇ ਹੋ? ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਜਿਹੜੇ ਤੁਹਾਨੂੰ ਦੂਰ ਦੁਰਾਡੇ ਤੋਂ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ?
ਮੈਂ ਵੀਰ ਜੀ ਅਪੀਲ ਇਹੀ ਕਰਨੀ ਚਾਹੁੰਦਾ ਵਾਂ, ਆਪਾਂ ਪੰਜਾਬ ਦੀ ਧਰਤੀ ਦੇ ਜੰਮਪਲ ਆ, ਇਹ ਆਪਣਾ ਪੁਰਾਣਾ ਪਿਛੋਕੜ ਆ, ਇਹ ਚੀਜ਼ਾਂ ਆਪਾਂ ਭਾਜੀ ਸਾਂਭੀਏ।
ਹੂੰ
ਇਹ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਸਭ ਲੋਕ ਭਾਜੀ ਭੁੱਲ ਚੁੱਕੇ ਆ। ਮੈਂ ਇਹੀ ਬੇਨਤੀ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰੇ। ਤਾਂ ਪਵਨ ਵੀਰ ਜਿਹੜਾ ਜੀ, ਇਹ ਤਰਨ ਤਾਰਨ ਦੇ ਨੇੜੇ ਦੇ ਪਿੰਡ ਅਮ, ਬ੍ਰਹਮਪੁਰੇ ਦੇ ਰਹਿਣ ਵਾਲੇ ਹੋ?
ਆਪਣਾ ਪਿੰਡ ਭਾਜੀ ਬ੍ਰਹਮਪੁਰਾ ਵਾ, ਨਾਮ ਆਪਣਾ ਪਵਨਦੀਪ ਸਿੰਘ ਆ, ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਭਾਜੀ ਆਪਣਾ ਨੜਿਨਵੇਂ ਇੱਕ ਸੌ ਉਨਾਹਠ ਛੱਤੀ ਦੋ ਸੌ ਪੰਜ।
ਹੂੰ ਤੇ ਵੀਰੇ, ਰੇਹੜੀ ਤੇ ਪੈਸੇ ਕਿੰਨੇ ਲਾਤੇ ਨੇ ਬਣਾਉਣ ਤੇ ਨੂੰ?
ਪੈਸੇ ਵੀ ਦੀ ਡੈਕੋਰੇਸ਼ਨ ਤੇ ਮਿਸਤਰੀ ਲੇਬਰ ਪਾ ਕੇ ਕੋਈ ਤੀਹ ਕੁ ਹਜ਼ਾਰ ਰੁਪਈਆ ਭਾਜੀ ਲੱਗ ਗਿਆ ਡੈਕੋਰੇਸ਼ਨ ਤੇ, ਬਾਕੀ ਰੇਹੜੀ ਦਾ ਤੇ ਮੋਟਰਸਾਈਕਲ ਦਾ ਉਹ ਖਰਚਾ ਵੱਖਰਾ ਭਾਜੀ।
ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਪ੍ਰਚਾਰ ਜਿਹੜਾ ਸ਼ੁਰੂ ਕੀਤਾ ਸੀ ਪੰਜਾਬੀ ਮਾਂ ਬੋਲੀ ਦਾ, ਉਹਦਾ ਜ਼ਰੂਰ ਫਲ ਮਿਲ ਰਿਹਾ ਤੁਹਾਨੂੰ ਹੁਣ, ਕਿਉਂਕਿ ਪਿੰਡਾਂ 'ਚ ਬੁਲਾਵੇ ਆ ਰਹੇ ਨੇ, ਪਿੰਡਾਂ ਤਾਈਂ ਜਾਂਦੇ ਹੋ, ਦੁਨੀਆ ਸੈਲਫੀਆਂ ਲੈ ਰਹੀਆਂ ਨੇ, ਫੋਟੋਆਂ ਲੈ ਰਹੇ ਨੇ, ਮਨ ਨੂੰ ਸੰਤੁਸ਼ਟੀ ਹੋ ਰਹੀ ਹੈ ਕਿ ਪੈਸੇ ਲਾਏ ਦੁਖਦੇ ਨਹੀਂ ਹੁਣ?
ਹਾਂਜੀ, ਮਨ ਨੂੰ ਤੁਰਦੀ ਹੁੰਦੀ ਹੈ ਭਾਜੀ, ਤਾਂ ਜਦੋਂ ਵੀ ਕੋਈ ਚੰਗਾ ਕੰਮ ਕਰੇ, ਚੰਗੀ ਚੀਜ਼ ਨੂੰ ਹਰ ਕੋਈ ਚਾਹੁੰਦਾ ਵਾ।
ਹੂੰ
ਆਪਾਂ ਨੂੰ ਸੰਗਤ ਪਿਆਰ ਕਰਦੀ, ਹੁਣ ਭਾਜੀ ਸੰਗਤ ਕਿਤੇ ਫੋਨ ਕਰਦੀ, ਆਪਾਂ ਜਾਂਦੇ ਹਾਂ ਜੀ। ਸੰਗਤ ਦਾ ਹੀ ਪਿਆਰ, ਸੰਗਤ ਸਿਰ ਤੇ ਹੋਰ ਵੇਖਦੇ ਭਾਜੀ ਆਪਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਵਧੀਆ ਰੇਹੜੀ ਸਜਾਈ ਹੈ ਤੁਸੀਂ।
ਠੀਕ ਹੈ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਜ਼ਰੂਰ ਇਹ ਤਸਵੀਰਾਂ ਰੇਹੜੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿਹੜੀ ਕਿ ਪੰਜਾਬੀ ਮਾਂ ਬੋਲੀ ਨੂੰ ਚਾਹਣ ਵਾਲਿਆਂ ਨੂੰ ਜ਼ਰੂਰ ਪਸੰਦ ਆਉਣੀ ਹੈ। ਜਿਹੜੇ ਤਾਂ ਪੰਜਾਬੀ ਮਾਂ ਬੋਲੀ ਦੇ ਦੀਵਾਨੇ ਨੇ ਜਾਂ ਪੰਜਾਬੀ ਮਾਂ ਬੋਲੀ ਨੂੰ ਚਾਹੁੰਦੇ ਨੇ ਦਿਲੋਂ, ਉਹਨੂੰ ਇਹ ਰੇਹੜੀ ਜਿਹੜੀ ਆ ਜ਼ਰੂਰ ਪਸੰਦ ਆਉਣੀ ਆ। ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਲਾਈਆਂ ਨੇ, ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਲਾਈਆਂ ਨੇ। ਪੰਜਾਬੀ ਵਿਰਸਾ ਸੰਭਾਲਿਆ ਹੋਇਆ ਵੀਰ ਨੇ ਤੇ ਪੰਜਾਬੀ ਸੱਭਿਆਚਾਰ ਵੀ ਇਸ ਰੇਹੜੀ 'ਚ ਹੀ ਸੰਭਾਲਿਆ ਹੋਇਆ। ਪੰਜਾਬ ਨਾਲ ਜੁੜੀ ਹਰ ਚੀਜ਼ ਨੂੰ ਬੜੇ ਪਿਆਰ ਨਾਲ ਸਜਾਇਆ ਹੋਇਆ। ਜਿਹੜੀਆਂ ਚੀਜ਼ਾਂ ਅਸੀਂ ਭੁੱਲਦੇ ਜਾ ਰਹੇ ਹਾਂ, ਸਾਡੀ ਨੌਜਵਾਨ ਪੀੜ੍ਹੀ ਭੁੱਲਦੀ ਜਾ ਰਹੀ ਹੈ, ਜਿਹੜੇ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਚੇਤੇ ਵੀ ਨਹੀਂ ਰਹਿਣੀਆਂ ਚੀਜ਼ਾਂ, ਉਹ ਚੀਜ਼ਾਂ ਜਿਹੜੀਆਂ ਇਸ ਰੇਹੜੀ ਦੇ ਵੀਰ ਨੇ ਸਜਾਈਆਂ ਨੇ। ਚਾਹੇ ਪੈਸੇ ਲਾ ਦਿੱਤੇ ਨੇ, ਪਰ ਮਨ ਨੂੰ ਸੰਤੁਸ਼ਟੀ ਵੀ ਹੋ ਰਹੀ ਹੈ ਵੀਰ ਦੇ ਜੋ ਜਿਹੜੇ ਪੈਸੇ ਉਸਨੇ ਲਾਏ ਸੀ ਉਸ ਦਾ ਮੁੱਲ ਮਿਲ ਰਿਹਾ ਹੈ। ਆਉਂਦੇ ਜਾਂਦੇ ਆ ਸਾਰੇ ਫੋਟੋਆਂ ਲੈਂਦੇ ਨੇ, ਸੈਲਫੀਆਂ ਲੈਂਦੇ ਨੇ। ਤਾਂ ਵੀਰ ਇੱਧਰ ਦੀ ਜਾ ਰਿਹਾ ਸੀ, ਸਾਡਾ ਵੀ ਧਿਆਨ ਜ਼ਰੂਰ ਪਿਆ ਇਸ ਵੀਰ ਤੇ, ਤੇ ਸੋਚਿਆ ਕਿਉਂ ਨਾ ਇਸ ਦਾ ਜਿਹੜਾ ਪ੍ਰਚਾਰ ਹੈ ਸਾਡੇ ਚੈਨਲ ਦੇ ਦੁਆਰਾ ਅਸੀਂ ਦੁਨੀਆ ਤਾਈਂ ਪਹੁੰਚਾਈਏ। ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀ ਜਿਹੜੇ ਨੇ ਪੰਜਾਬ ਨੂੰ ਬਹੁਤ ਪਿਆਰ ਦਿੰਦੇ ਨੇ, ਤਾਂ ਇਹੋ ਜਿਹੇ ਵੀਰ ਜਿਹੜੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰ ਰਹੇ ਨੇ, ਪੰਜਾਬੀ ਸੱਭਿਆਚਾਰ ਸੰਭਾਲਿਆ ਹੋਇਆ, ਇਹੋ ਜਿਹੇ ਵੀਰਾਂ ਨੂੰ ਪਿਆਰ ਮਿਲਣਾ ਚਾਹੀਦਾ ਹੈ। ਤੇ ਸਾਡੀ ਬੇਨਤੀ ਹੈ, ਨਿਵੇਦਨ ਹੈ, ਅਪੀਲ ਹੈ ਪੰਜਾਬ ਦੇ ਸੀਐਮ ਸਾਹਿਬ ਨੂੰ ਕਿ ਤੁਸੀਂ ਵੀ ਪੰਜਾਬ ਨੂੰ ਬਹੁਤ ਪਿਆਰ ਦਿੰਦੇ ਹੋ, ਪੰਜਾਬੀ ਮਾਂ ਬੋਲੀ ਨੂੰ ਪਿਆਰ ਦਿੰਦੇ ਹੋ, ਤਾਂ ਇਹੋ ਜਿਹੇ ਜਿਹੜੇ ਪੰਜਾਬੀ ਮਾਂ ਬੋਲੀ ਸੰਭਾਲ ਰਹੇ ਨੇ ਜਾਂ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰ ਰਹੇ ਨੇ ਜਾਂ ਜਿਹਨੇ ਆਪਣਾ ਵਿਰਸਾ ਸੰਭਾਲਿਆ ਹੋਇਆ, ਸੱਭਿਆਚਾਰ ਸੰਭਾਲਿਆ ਹੋਇਆ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਤਾਈਂ ਪਹੁੰਚਾ ਦਿਓ ਜਿਹੜੇ ਪੰਜਾਬੀਅਤ ਨੂੰ ਚਾਹੁੰਦੇ ਨੇ, ਪੰਜਾਬੀਅਤ ਨੂੰ ਚਾਹੁੰਦੇ ਨੇ ਜਾਂ ਪੰਜਾਬ ਨੂੰ ਚਾਹੁੰਦੇ ਨੇ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।